ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ ਤਕਰੀਬਨ ਸਵੇਰ ਦੇ 9:30, 10 ਦਾ ਟਾਈਮ ਹੈ ਜੀ। ਜਾ ਰਿਹਾ ਮੇਰੇ ਗਵਾਂਢੀਆਂ 'ਚ, ਗਵਾਂਢ 'ਚ ਵਿਆਹ ਦੋਸਤ ਦੇ ਮੁੰਡੇ ਦਾ, ਛੋਟਾ ਜਿਹਾ ਪ੍ਰੋਗਰਾਮ ਆ, ਉਹਨੂੰ ਵਿਆਹ ਕੇ ਲਿਆਉਣਾ ਮੁੰਡੇ ਨੂੰ। ਤੇ ਮਾਤਾ ਨੂੰ ਆਖਿਆ ਮੈਂ ਜਾਣਾ। ਤੇ ਅਮਨ ਹੋਰੀ ਵਿਆਹ ਕੇ ਤੁਹਾਨੂੰ ਦੱਸਿਆ ਸੀ ਕੱਲ੍ਹ, ਦਵਿੰਦਰ ਦਾ ਪੇਪਰ ਅੱਜ। ਕਿਉਂ ਮਾਂ?
ਹਾਂ, ਠੀਕ ਆ ਭਾਈ, ਤੂੰ ਹੋ ਗਿਆ ਬਰਾਤੀ ਤਿਆਰ, ਅਮਨ ਵਿਆਹ ਗਈ ਹੋਈ ਆ। ਆਪਾਂ ਖੇਤਲਿਆਂ ਨੂੰ ਹੁਣ ਪ੍ਰਸ਼ਾਦੇ ਖਵਾਤੇ ਪੁੱਤ, ਖਵਾ ਕੇ ਤੇ ਟੋਕਰਾ ਘਰੇ ਲਿਆਂਦਾ, ਹੁਣ ਆਪਾਂ ਧਰਦੇ ਆਂ ਚਾਹ।
ਕੰਮ ਬਾਹਲੀ ਖਿੱਚਦਾ ਜੀ।
ਤੇ ਤਰਸੇਮ ਜਾਂਦਾ ਬਰਾਤ, ਮਿਲਦੇ ਰਹੋ, ਵੀਡੀਓ ਦੇਖਦੇ ਰਹੋ। ਤੇ ਆਪਾਂ ਬਣਾਉਣਾ ਚਾਹ, ਤਰਸੇਮ ਦੀ ਆ ਫੁੱਲ ਤਿਆਰੀ ਬਰਾਤ ਦੀ ਪੁੱਤ। ਮਹਾਰਾਜ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਰੱਖੇ, ਬਰਾਤਾਂ ਸੋਹਣੀਆਂ ਸੋਹਣੀਆਂ ਆਉਂਦੀਆਂ ਰਹਿਣ, ਜਾਣ ਵਾਲੇ ਜਿਉਂਦੇ ਵਸਦੇ ਰਹਿਣ, ਤਰੱਕੀਆਂ ਦੇਵੇ ਰੱਬ ਸਭ ਨੂੰ, ਹਨਾ ਪੁੱਤ? ਠੀਕ ਹੈ ਨਾ ਗੱਲ? ਇਹ ਆ ਗੱਲ ਭਾਈ।
ਚਲੋ ਜੀ, ਠੀਕ ਆ, ਮਿਲਦੇ ਆ ਜੀ। ਸਵੇਰ ਦਾ 8:30 ਵਜੇ ਦਾ ਟਾਈਮ ਹੈ। ਮਿਸਤਰੀ ਸਾਹਿਬ ਆ ਚੁੱਕੇ ਨੇ, ਫੌਜੀਆਂ ਵਾਂਗੂ ਰੈਡੀ ਖੜੇ ਨੇ, ਫੌਜੀਆਂ ਵਾਂਗੂ, ਆਰਮੀ ਵਾਂਗੂ। ਤੇ ਬਾਈ ਹੋਰੀ ਸੀਮੈਂਟ ਝਾਰ ਕੇ ਰਾਤ ਬਰੇਤੀ ਬਰੂਤੀ ਮਿਣ ਕੇ ਕੱਢ ਗਏ ਸੀ, ਰਲਾ ਕੇ ਦੋ ਬੋਰੀਆਂ ਦਾ ਇਕੱਠਾ ਹੁਣ ਚਲਾਉਂਦੇ ਆ ਕੰਮ। ਰੱਬ ਦਾ, ਵਾਹਿਗੁਰੂ ਦਾ ਨਾਂ ਤਾਂ 24 ਘੰਟੇ ਲੈਣਾ, ਅੰਦਰ ਹੀ ਆ ਵਾਹਿਗੁਰੂ। ਪਰਮਾਤਮਾ ਤੰਦਰੁਸਤੀ ਬਖਸ਼ੇ ਸਭ ਨੂੰ। ਤੇ ਦਿਨ ਭਰ ਦਾ ਬਹੁਤ ਵਧੀਆ ਬਲੌਗ ਹੋਊਗਾ। ਤੁਹਾਨੂੰ ਦੱਸ ਦਿੰਦਾ, ਅੱਜ ਵੀ ਮੈਰਿਜ ਤੇ ਜਾਊਂਗਾ ਬਈ ਮੈਂ, ਤੁਹਾਨੂੰ ਉੱਥੋਂ ਦਾ ਵੀ ਥੋੜ੍ਹਾ ਜਿਹਾ ਦਿਖਾਊਂਗਾ ਪ੍ਰੋਗਰਾਮ। ਕਹੋਗੇ ਤੁਸੀਂ ਰੋਜ਼ ਹੀ ਵਗ ਜਾਂਦੇ ਹੋ। ਸਾਂਝੇ ਬੰਦੇ ਕਰਕੇ ਪ੍ਰੋਗਰਾਮ ਆਉਂਦੇ ਨੇ ਇੱਕ ਬਈ, ਮੋਹ ਮੁਹੱਬਤ ਪਿੰਡ 'ਚ ਬਹੁਤ ਹੈਗੀ। ਤੇ ਆਓ ਤੁਹਾਨੂੰ ਮਿਲਾਉਂਦੇ ਆਪਣੇ ਮਿਸਤਰੀ ਸਾਹਿਬ ਨਾਲ। ਜਗਸੀਰ ਕਿਵੇਂ ਹੈ?
ਠੀਕ ਆ ਬਾਈ, ਵਧੀਆ।
ਹੋਰ ਸੁੱਬੇ?
ਓਕੇ।
ਲੱਗਿਆ ਜੀ ਪੂਰਾ?
ਬਹੁਤ ਵਧੀਆ।
ਭਾਈ ਸੁੱਬੇ ਤੈਨੂੰ ਲਾਇਕ ਬਹੁਤ ਆਉਂਦੇ ਨੇ, ਬਹੁਤ ਵੀਡੀਓ ਦੇਖਦੇ ਨੇ ਲੋਕ। ਬਾਈ ਤੁਹਾਡਾ ਧੰਨਵਾਦ ਦੇਖਣ ਵਾਲੇ ਭੈਣ ਭਾਈਆਂ ਦਾ, ਵੀਰਾਂ ਦਾ, ਜਿੰਨੇ ਵੀ ਵੀਵਰ ਨੇ ਸਾਡੇ, ਇੰਨਾ ਪਿਆਰ ਦਿੰਦੇ ਸਾਨੂੰ ਨਿਮਾਣੇ ਜਿਹੇ ਬੰਦਿਆਂ ਨੂੰ। ਤੇ ਆਓ ਤੁਹਾਨੂੰ ਦਿਨ ਭਰ ਦਾ ਬਲੌਗ ਦਿਖਾਉਂਦੇ ਰਹਾਂਗੇ, ਬਣੇ ਰਹੋ ਬਲੌਗ ਨਾਲ। ਸੀਰਾ ਸਾਡਾ ਬਿਮਾਰ ਆ, ਤੁਹਾਨੂੰ ਦੱਸਿਆ ਕਿ 2 ਦਿਨ ਹੋ ਗਏ ਉਹਨੂੰ ਖੰਘ ਹੋਈ ਪਈ 3 ਦਿਨ। ਹੁਣ ਇਹਨਾਂ ਨੂੰ ਦਵਾਈ ਲਿਆ ਕੇ ਦਿੱਤੀ ਹੈ ਡਾਕਟਰ ਨੇ, ਵਧੀਆ ਰੋਟੀ ਖਾ ਕੇ ਲੈਣੀ ਹੈ। ਤੇ ਵਾਹਿਗੁਰੂ ਇਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਬਾਈ, ਕੰਮ ਕਰਦੇ ਨੇ ਸਾਰਾ ਦਿਨ ਆਪਣੇ। ਤੇ ਘਰ ਦੇ ਜੀ ਬਣ ਜਾਂਦੇ ਨੇ ਜਿਹੜੇ ਬੰਦੇ ਰੋਜ਼ ਆਉਂਦੇ ਨੇ ਕੰਮ ਤੇ ਨਾ, ਤੇ ਮੈਂਬਰਾਂ ਵਾਂਗੂ ਹੀ ਹੁੰਦੇ ਨੇ, ਘਰਦਿਆਂ ਵਾਂਗੂ। ਤੇ ਤੁਸੀਂ ਕੱਲ੍ਹ ਵੀ ਦੱਸਿਆ, ਕਿਹਾ, ਸਾਰਿਆਂ ਨੇ ਵਧਾਈਆਂ ਦਿੱਤੀਆਂ ਨੇ ਵੀ ਬਹੁਤ ਵਧੀਆ ਹੋ ਰਿਹਾ ਕੰਮ। ਸੁਰਿੰਦਰ ਕੌਰ ਭੈਣ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਕੱਲ੍ਹ ਵੀ ਉਹ ਕਰਿਆ, ਕਹਿੰਦੇ ਵੀ ਤੁਸੀਂ ਦੇਖਿਆ ਕਮੈਂਟ, ਖੁਸ਼ ਹੋਏ, ਬਹੁਤ ਧੰਨਵਾਦ ਜੀ ਤੁਹਾਡਾ ਵੀ। ਤੇ ਇੱਕ ਭੈਣ ਆ ਗਈ ਪਰਮਜੀਤ ਕੌਰ ਜੀਰਕਪੁਰ ਕੰਨੀਓ, ਤੇ ਤੁਸੀਂ ਕਹਿੰਦੇ ਸਾਡਾ ਨਾਮ ਵੀ ਬੋਲੋ, ਤੁਹਾਡਾ ਵੀ ਬੋਲ ਦਿੰਦੇ ਆ ਬਾਈ। ਬਹੁਤ ਬਹੁਤ ਪਿਆਰ ਸਾਰਿਆਂ ਨੂੰ। ਤੇ ਦੱਸ ਦਿਆ ਕਰੋ, ਜਿਹਨੇ ਵੀ ਕਹਿਣਾ ਮੇਰਾ ਨਾਮ ਬੋਲੋ, ਜ਼ਰੂਰ ਬੋਲਾਂਗੇ। ਤੇ ਸਭ ਨੂੰ ਪਿਆਰ ਸਤਿਕਾਰ ਜੀ ਬਹੁਤ ਬਹੁਤ। ਚਲੋ ਜੀ, ਸਵੇਰ ਦਾ ਟਾਈਮ ਆ, ਮਿਲਦੇ ਆ ਤਿਆਰ ਹੋ ਕੇ ਹੁਣ। ਇਹਦੇ ਬਾਅਦ ਰੈਡੀ ਸਟੈਡੀ ਹੁੰਦੇ ਆਗੇ।
ਬੀਬੀ ਲੱਗ ਰਹੀ ਹੈ ਰੋਟੀਆਂ ਲਾਉਣ, ਲੰਗਰ ਪਕਾ ਰਹੀ ਹੈ ਬੀਬੀ। ਤੇ ਬਾਈ ਬਾਜਰੇ ਦੀ ਰੋਟੀ, ਮੱਕੀ ਦੀ ਰੋਟੀ ਮਿਕਸ ਆ ਸਮਾਨ। ਸਪੈਸ਼ਲ ਮਿਸਤਰੀ ਕਹਿੰਦੇ ਬਾਜਰੇ ਦੀ ਮਾਈ ਰੋਟੀ ਖਵਾ ਅੱਜ ਲਾ ਕੇ। ਤੇ ਕਿਰਪਾ ਬਾਬੇ ਦੀ, ਹੱਥ ਦੀ ਮਾਤਾ ਦੀ, ਰੋਟੀ ਬਹੁਤ ਸਵਾਦ ਬਣਦੀ ਹੈ। ਤੇ ਤੁਹਾਨੂੰ ਦਿਖਾਉਂਦੇ ਰਹਾਂਗੇ। ਇਹ ਤੋਂ ਬਾਅਦ ਮੈਂ ਜਾਊਂ ਵਿਆਹ 'ਚ ਬਾਈ, ਉਹ ਵੀ ਦਿਖਾਵਾਂਗੇ ਵਿਆਹ।
ਰੜੀਆਂ ਰੜੀਆਂ ਰੋਟੀਆਂ ਨੇ।
ਤੇ ਆ ਕੇ ਫੇਰ ਘਰ ਦਾ ਬਲੌਗ ਬਣਾਵਾਂਗੇ ਸ਼ਾਮ ਨੂੰ। ਰਾਤ 9 ਵਜੇ ਬਲੌਗ ਪਾਇਆ ਬਾਈ ਜੀ, ਥੋੜ੍ਹੀ ਜਿਹੀ ਲੇਟ ਹੋ ਗਏ ਕੰਮ ਕਰਕੇ, ਸਾਨੂੰ ਇਹਦੇ ਵਾਸਤੇ ਮਾਫੀ ਦਿਓ। ਤੇ ਅੱਜ ਬਲੌਗ 7 ਵਜੇ ਨੂੰ ਪੈ ਜਾਊਗਾ, ਜ਼ਰੂਰ ਦੇਖਿਓ ਸਾਰੇ। ਤੇ ਮਾਤਾ ਠੀਕ ਹੈ?
ਠੀਕ ਹੈ ਪੁੱਤ, ਬਹੁਤ ਵਧੀਆ।
Happy happy.
ਤੇ ਡੱਬਾ ਭਰਤਾ ਇੱਧਰ ਰੋਟੀਆਂ ਦਾ, ਆ ਚੋਪੜ ਕੇ ਧਰਨੀਆਂ ਨੇ। ਮੈਨੂੰ ਐ ਲੱਗਦਾ ਦੋ ਬੰਦੇ ਵੀ ਅੱਜ ਹੋਰ ਆ ਗਏ। ਤੂੰ ਤਾਂ ਉੱਧਰ ਗਿਆ ਨਹੀਂ।
ਕਿਹੜਾ ਹੈ? ਕਿਹੜਾ ਆ ਗਿਆ?
ਇੱਕ ਤਾਂ ਬੱਬੂ ਦਾ ਡੈਡੀ ਉਹਨੂੰ ਲੈ ਕੇ ਆਇਆ ਕੌਰੇ ਨੂੰ, ਤੂੰ ਤਾਂ ਨੀ ਕਹਿ ਕੇ ਆਇਆ ਤੀ?
ਉਹ ਤਾਂ ਮਿੱਟੀ ਲੈ ਕੇ ਜਾਣਗੇ ਥੋੜ੍ਹੀ ਇੱਥੋਂ ਕੋਠੇ ਤੇ ਪਾਉਣ ਨੂੰ।
ਅੱਛਾ, ਇੱਕ ਉਹ ਮੁੰਡਾ ਉਹਨਾਂ ਨਾਲ ਗੁਰਜੀਤ,
ਉਹਦਾ ਗੁਰਜੀਤ ਦਾ ਮੈਨੂੰ ਪਤਾ ਨਹੀਂ, ਉਹ ਆਇਆ ਨਾ ਹੋਵੇ।
ਗੁਰਜੀਤ ਵੀ ਆਇਆ ਇੱਕ।
ਉਹ ਤਾਂ ਆਪਣੇ ਕੋਲ ਆਪਦੇ ਕੋਠੇ ਤੇ ਪਾਉਣ ਨੂੰ ਮਿੱਟੀ ਲੈ ਕੇ ਜਾਣਗੇ ਇੱਥੋਂ। ਮੈਂ ਕਿਹਾ ਲੈ ਜਾਓ ਕੋਈ ਨਾ।
ਅੱਛਾ ਅੱਛਾ, ਫਿਰ ਤਾਂ ਉਹ ਮੈਨੂੰ ਕਹਿ ਕੇ ਤਰਸੇਮ ਤਰਸੇਮ ਕਿੱਥੇ ਆ?
ਉਹ ਕਹਿੰਦੇ ਤੁਹਾਡੀ ਟਰਾਲੀ 'ਚ ਪਾ ਕੇ ਲੈ ਜਾਵਾਂਗੇ। ਮੈਂ ਕਿਹਾ ਲੈ ਜਾਓ ਕੋਈ ਨਾ।
ਮੈਂ ਕਿਹਾ ਭਾਈ ਉੱਧਰ ਆ ਤਰਸੇਮ।
ਨਾ ਕਹਿ ਤਾਂ ਮੈਂ ਕਿਹਾ ਲੈ ਜਾਓ ਕੋਈ ਨਾ।
ਤੇ ਚੱਲ ਕੋਈ ਗੱਲ ਨਹੀਂ, ਉਹ ਤਾਂ ਉੱਥੋਂ ਆਪਣੇ ਮੋਟਰ ਕੋਲੋਂ ਪੱਟਣੀ ਹੋਊਗੀ।
ਹਾਂ, ਇੱਥੋਂ ਹੀ ਬਾਣ ਚੋਂ ਲੈ ਜਾਣਗੇ, ਵਿਹਲੇ ਬਾਣ ਚੋਂ।
ਚਲ ਅਮਨ ਵੀ ਪੁੱਤ ਵਿਆਹ ਗਈ ਹੋਈ ਆ, ਤੁਹਾਨੂੰ ਪਤਾ ਤਰਸੇਮ ਦੀ ਵੀ ਗੱਡੀ ਸ਼ਿੰਗਾਰੀ ਖੜੀ ਆ, ਤਿਆਰ ਹੋਣਾ ਇਹਨੇ ਤੇ ਹੋ ਜਾਊਗਾ ਤਿਆਰ। ਆਪਣੇ ਆਪਣੇ ਘਰ ਦੀ ਕੰਮ ਚੱਲੀ ਜਾਂਦਾ, ਮੈਂ ਡਿਊਟੀ ਵਜਾਉਂਗੀ ਇਹਨਾਂ ਦੇ ਘਰ ਦੀ ਪੂਰੀ ਫੁੱਲ।
ਮੈਂ ਲੇਟ ਹੋਈ ਜਾਂਦਾ,
ਮਹਾਰਾਜ ਤੰਦਰੁਸਤੀ ਰੱਖੇ ਤੇ ਟੱਬਰ ਛੋਟਾ, ਕੰਮ ਵਾਲੇ ਨੇ।
ਜ਼ਿੰਮੇਵਾਰੀਆਂ ਬਾਹਲੀਆਂ ਨੇ ਜੀ ਇਕੱਲੇ ਜਣਿਆਂ ਨੂੰ। ਚਲੋ ਵਾਹਿਗੁਰੂ ਐਂ ਰੱਖੇ, ਕੰਮ ਨਾਲ ਹੀ ਮੁੱਲ ਆ ਜੀ।
ਮਹਾਰਾਜ ਹਾਂ ਤੰਦਰੁਸਤੀ ਰੱਖੇ ਮਹਾਰਾਜ।
ਇੱਧਰ ਆਪਣੀ ਟ੍ਰੇਨੋ ਸਾਫ਼ ਕਰਕੇ ਕੱਪੜਾ ਮਾਰ ਕੇ ਓਕੇ ਕਰੀ ਪਈ ਹੈ ਜੀ। ਤੇ ਹੁਣ ਜਾਵਾਂਗੇ। ਚਲੋ ਮੈਂ ਚੱਲ ਵੀ ਚੰਗਾ, ਮੈਂ ਨਹਾਉਣਾ, ਲੇਟ ਹੋਈ ਜਾਂਦਾ।
ਨਾ ਲੈ ਤੂੰ ਪੁੱਤ, ਬਣੇ ਰਹੋ ਵੀਡੀਓ ਨਾਲ, ਵਧੀਆ ਵਧੀਆ ਕਮੈਂਟ ਕਰਿਓ।
ਹਾਂਜੀ, ਹੁਣ ਪਹੁੰਚ ਚੁੱਕੇ ਆਪਾਂ। 2 ਕੁ ਮਿੰਟ ਮਿਸਤਰੀ ਸਾਹਿਬ ਕੋਲੇ ਆ ਕੇ ਮੈਂ ਇੱਧਰ ਜਾ ਆਈਏ, ਫੇਰ ਕੱਢਦੇ ਹਾਂ ਗੱਡੀ ਤੇ ਜਾਂਦੇ ਹਾਂ ਬਰਾਤ। ਕਿਉਂ ਸੁਭਿਆ, ਕਿਵੇਂ ਟੌਰ ਆਪਣੀ? ਓਕੇ, ਠੀਕ ਹੈ। ਹਾਂ, ਤੇ ਚੱਲ ਰਿਹਾ ਕੰਮ ਜੋਰਾਂ ਤੇ। ਅੰਦਰ ਇਹ ਕੁੱਟ ਕਟਾਈ ਹੋ ਰਹੀ ਆ ਬਈ, ਖੇਲ ਦੇ ਵਿੱਚ ਫਰਸ਼ ਲਾਵਾਂਗੇ, ਦਿਖਾਉਣਾ ਤੁਹਾਨੂੰ। ਤੇ ਕਿਉਂ ਸੁਭਿਆ, ਇੱਧਰ ਝਾਕ ਮਾੜਾ ਜਿਹਾ, ਕਿਵੇਂ ਗੱਲਬਾਤ ਕਿਵੇਂ?
ਵਧੀਆ, ਜਮਾ ਓਕੇ।
ਵਿੱਚੋਂ ਬਣਾਤਾ ਸਾਫ਼ ਹੈ, ਐ ਬਣਾ ਰਹੇ ਬਾਈ ਫੁੱਟਬਾਲ ਦੇ ਗਰਾਊਂਡ ਵਾਂਗੂ।
ਹਾਂ, ਜਮਾ
ਠੀਕ ਹੈ ਨਾ ਗੱਲ?
ਅੱਜ ਜੱਚੀਆਂ ਪੱਗ।
ਠੀਕ ਹੈ।
ਮੈਂ ਵਧੀਆ।
ਆਹ ਤੇ ਸਾਡਾ ਬੰਤਾ, ਬੰਤਾ ਬੁਲਾ ਉਹਦੇ ਵਾਂਗੂ। ਸਤਿ ਸ੍ਰੀ ਅਕਾਲ ਫਿਰ।
ਸਤਿ ਸ਼੍ਰੀ ਅਕਾਲ।
ਠੀਕ ਹੈ।
ਇਹ ਪੁਰਾਣਾ ਮਿਸਤਰੀ ਹੈ, ਕਹਿੰਦੇ ਗੁੰਮ ਦਾ ਚੱਲ ਆ ਪੂਰਾ ਉਹਦੇ ਸਰੋਂ ਸਰੋਂ ਵਾਲੀ।
ਬੰਤਾ ਆਉਂਦਾ ਪਹਿਲਾਂ ਵੀਡੀਓ 'ਚ। ਹੋਰ ਉਧਰ ਮੇਰੇ ਮਾਸੜ ਜੀ ਖੜੇ ਨੇ।
ਤੇ ਚਲੋ ਆਪਣਾ ਖੇਲ ਦਾ ਜੀ ਉਹ ਜਮਾ ਬਰਾਬਰ ਪਾਈਪ ਦੇ ਉੱਤੇ ਵਗ ਗਿਆ ਜੀ, ਦੂਜਾ ਪਾਈਪ ਆਪਾਂ ਬਣਾ ਕੇ ਜਮਾ ਖੇਲ ਦੇ ਉੱਤੇ ਧਰ ਦਾਂਗੇ। ਚਲੋ ਹੁਣ ਸ਼ਾਮਾਂ ਨੂੰ ਆ ਕੇ ਬਣਾਵਾਂਗੇ ਜੀ ਵੀਡੀਓ, ਸਾਰਾ ਬਲੌਗ ਦਿਖਾਵਾਂਗੇ, ਬਣੇ ਰਹੋ ਬਲੌਗ ਨਾਲ। ਹੁਣ ਇਸ ਟਾਈਮ ਆ ਗਏ ਅਸੀਂ ਵਿਆਹ ਵਾਲੇ ਘਰੇ ਤੇ ਤਿਆਰੀਆਂ ਨੇ। ਤੁਹਾਨੂੰ ਦੱਸਿਆ ਵੀ ਛੋਟਾ ਜਿਹਾ ਪ੍ਰੋਗਰਾਮ ਆ, 20-25 ਕੁ ਬੰਦੇ ਜਾਵਾਂਗੇ। ਤੇ ਇੱਧਰ ਮੇਰਾ ਦੋਸਤ ਆ, ਗੱਡੀ ਫੋਰਚੂਨਰ ਸਜਾਈ ਹੈ ਜੀ ਇਹਦੀ, ਗਿੰਦੂ ਯਾਰ ਦੀ ਸਾਡੇ ਦੀ। ਕਿਉਂ ਗਿੰਦੂ, ਕਿਵੇਂ ਗੱਲਬਾਤ?
ਵਧੀਆ ਜੀ, ਵਧੀਆ।
ਠੀਕ ਹੈ, ਠੀਕ ਹੈ।
ਫਸਟ ਕਲਾਸ।
ਇੱਧਰ ਗੱਡੀ ਖੜੀ ਆ ਆਪਣੀ ਸਜਾਈ ਬਾਈ ਦੀ, ਤੇ ਮਿਲਦਾ ਤੁਹਾਨੂੰ ਉੱਥੇ ਅੱਗੇ ਜਾ ਕੇ।
ਹਾਂਜੀ, ਸਵਾਗਤ ਹੈ ਜੀ ਤੁਹਾਡਾ Kheti Punjab Di ਚੈਨਲ ਦੇ ਵਿੱਚ।
ਆਹ ਖੜਾ ਗੱਗੀ ਸਾਡਾ, ਗੱਗੀ ਫੇਸਬੁੱਕ ਸਾਡਾ ਆ। ਕਿਵੇਂ ਗੱਗੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ, ਵਧੀਆ।
ਉਹ ਮੰਨਦਾ ਤਾਂ ਹੈ ਨਹੀਂ।
ਤੇ ਬਰਾਤ ਦੀ ਤਿਆਰੀ ਹੈ ਜੀ ਹੁਣ ਬਿਲਕੁਲ।
ਗੱਡੀਆਂ ਦੋ ਵੱਧ ਵੀ ਖੜੀਆਂ ਨੇ।
ਲੈ ਭਾਈ ਮੁੰਡਾ ਸਾਡਾ ਤਿਆਰ ਹੈ, ਬਰਾਤ ਚੜ੍ਹਨ ਨੂੰ ਵੀ ਤਿਆਰ ਹੈਗੀ।
ਵੇਟ ਕਰਿਓ, ਵੇਟ ਕਰੀ ਜਾਂਦਾ ਬਾਈ। ਹਾਂਜੀ। ਇੱਕ ਲੱਡੂ ਲੈ ਲਓ ਜੀ, ਮੂੰਹ ਦੇ ਨੇੜੇ ਕਰ ਲਓ।
ਆ ਦੂਜਾ ਕੋਈ ਨਹੀਂ, ਤੂੰ ਆਪ ਹੀ ਦੇ। ਚੱਲ ਮੈਂ ਕੋਸ਼ਿਸ਼ ਕਰਦਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ, ਮੈਂ ਤਾਂ ਜਮਾ ਬਾਬੂ ਕੇ ਹਾਂ।
ਹਾਂਜੀ, ਹੁਣ ਤੁਰ ਰਿਹਾ। ਨਾਲ ਮੇਰੇ ਦੋਸਤ ਆ ਗੁਰਜੀਤ ਸਿੰਘ ਮਿਸਤਰੀ। ਤੁਸੀਂ ਆਮ ਇਹਨੂੰ ਵੀਡੀਓ 'ਚ ਦੇਖਦੇ ਨੇ, ਖੇਤ ਬੰਨੇ ਜਦੋਂ ਕੰਮ ਕਰਦੇ ਆਪਣੇ ਨਾਲ ਹੀ ਹੁੰਦਾ ਭਾਈ, ਮੋਟਰਾਂ ਪਾਉਂਦੇ ਆ, ਕੱਢਦੇ ਆ। ਤੇ ਜਾ ਕੇ ਤੁਹਾਨੂੰ ਦਿਖਾਵਾਂਗੇ ਪ੍ਰੋਗਰਾਮ ਉੱਥੇ ਆ ਕੇ, ਫੇਰ ਘਰ ਦਾ ਕੰਮ ਦਿਖਾਵਾਂਗੇ। ਬਣੇ ਰਹੋ ਬਲੌਗ ਨਾਲ। ਮੂਹਰੇ ਬਣ ਰਹੀ ਹੈ ਮੂਵੀ ਮੇਲ ਗੇਲ ਦੀ।
ਗੱਡੀ ਦਾ ਉਹ ਵੀ।
ਕਬ ਆਪਣੇ ਕਬ ਸੰਜੋਗ ਮਿਲੋ, ਕਬ ਆਪਣੇ।
ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ। ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ। ਸਹਜ ਮਿਲਾਏ ਹਰ ਮਨ ਪਾਏ, ਪੰਚ ਮਿਲੈ ਸੁਖ ਪਾਇਆ। ਸਾਈ ਵਸਤ ਪਰਾਪਤ ਹੋਈ, ਜਿਸ ਸੇਤੀ ਮਨ ਲਾਇਆ।
ਪਰ ਬਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵਹੁ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਅਰਾਧਹੁ ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ।
ਹਰਿ ਪਹਿਲੜੀ ਲਾਵ ਹਰਿ ਬਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮ ਵੇਦ ਧਰਮ ਦ੍ਰਿੜਾ, ਪਾਪ ਤਜਾਇਆ। ਹਰਿ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ। ਹਰਿ ਪਹਿਲੜੀ ਲਾਭ, ਹਰਿ ਪਹਿਲੜੀ ਲਾਭ ਜੀਓ। ਗੁਰਮੁਖ ਮਿਲਿਆ ਸੁਭਾਏ, ਹਰਿ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰਿ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਅਨੰਦਿਨ ਹਰਿ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰਿ ਨਾਮ ਬਾਜੀ ਵਧਾਈ। ਹਰਿ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸਿਆ।
ਜਨ ਨਾਨਕ ਬੋਲੇ ਚੌਥੀ ਲਾਵ ਹਰਿ ਪਾਇਆ ਕਬ ਅਵਿਨਾਸੀ ਹਰਿ ਚੌਥੜੀ ਲਾਵ। ਰਾਮ ਕਲੀ ਮਹਲਾ।
1100 ਕਰਨਾ ਬੱਬੂ,
ਹਜੇ ਉੱਥੇ ਜਾ ਕੇ ਵੀ ਨਾਕਾ ਲਾਉਣਾ ਹੈ, ਬਾਬਲੂ ਕਹਿੰਦੇ ਉੱਥੇ ਜਾ ਕੇ ਵੀ ਨਾਕਾ ਲਾਉਣਾ ਹੈ।
10 ਕਰਦੇ।
ਹੈ ਬਬਲੂ, ਓਏ ਬਬਲੂ, ਬੱਬੂ, ਹਜੇ ਉੱਥੇ ਜਾ ਕੇ ਵੀ ਲੱਗੂ ਨਾਕਾ। ਲਓ ਭਾਈ, ਠੀਕ ਹੈ, ਠੀਕ ਹੈ, ਠੀਕ ਹੈ ਭਾਈ, ਬਹੁਤ ਹੈ, ਬਹੁਤ ਹੈ, ਬਹੁਤ ਹੈ ਭਾਈ।
ਕੋਈ ਨਹੀਂ, ਕੋਈ ਨਹੀਂ, ਖੁੱਲੇ ਦਿਲ ਨਾਲ ਦੇ ਦੇ, ਸਾਲੀਆਂ ਪਿੱਛੇ ਪਿੱਛੇ ਨਾ ਕਰਨਾ ਆਣਾ ਬਈ। ਬਈ ਵਿਚੋਲਣ ਲਈ ਆਈ ਸੀ, ਕੱਢੇ ਨੇ ਪੈਸੇ।
ਵਿਚੋਲਣ ਦਾ ਜ਼ੋਰ ਆ ਭਾਈ। ਠੀਕ ਹੈ। ਬੱਬੂ ਇੱਧਰ ਜਾ ਕੇ।
ਵੇਟ ਕਰਿਓ ਸਾਹਮਣੇ ਦੇਖਿਓ, ਥੋੜਾ ਨਾਲ ਹੋਏ ਖੜੀ ਬਈ।
ਲਾ ਉਰੇ ਆ ਜਾ ਤੂੰ, ਨਾਲੇ ਮੇਰਾ ਕੈਮਰਾ।
ਇੱਧਰ ਦੇਖਿਓ ਜੀ, ਇੱਕ ਵਾਰੀ ਸਾਹਮਣੇ ਦੇਖਿਓ। ਵੇਟ ਕਰਿਓ ਵੀਰੇ।
ਦੇਖਿਓ ਸਾਹਮਣੇ। ਓਕੇ, ਮੂੰਹ ਮਿੱਠਾ ਕਰਵਾ ਦਿਓ। ਵੀਰੇ ਥੋੜਾ ਪਿੱਛੇ ਨੂੰ ਰਹੋ, ਇੱਧਰ ਨੂੰ ਰਹੋ ਵੀਰੇ ਥੋੜਾ।
ਚਲੋ ਨਵੇੜੋ ਮੁੰਡਿਓ। ਹਾਂਜੀ, ਇੱਕ ਵਾਰੀ ਫੇਰ ਹਾਜ਼ਰ ਹਾਂ ਜੀ। ਤੇ ਜੋ ਟਾਈਮ ਹੋ ਚੁੱਕਿਆ ਹੁਣ ਸ਼ਾਮ ਦਾ, ਤਕਰੀਬਨ 6 ਵੱਜ ਚੁੱਕੇ ਨੇ ਤੇ ਮੈਂ ਹੁਣ ਅੰਦਰ ਬੈਠਾ। ਵਿਆਹ ਤੋਂ ਆਇਆ ਸੀਗਾ, ਬਰਾਤੋਂ ਆ ਕੇ ਕੱਪੜੇ ਬਦਲੇ ਨੇ, ਪੱਗ ਬੰਨ੍ਹ ਕੇ ਪਰਨਾ ਬੰਨ੍ਹਿਆ ਹੁਣ। ਤੇ ਹੁਣ ਫਿਰ ਵਿਆਹ ਵਾਲਿਆਂ ਦੇ ਜਾਣਾ, 5-10 ਕੁ ਮਿੰਟ ਮੈਂ ਰੈਸਟ ਕਰਨ ਲੱਗ ਗਿਆ ਸੀ। ਕਿਉਂ ਮੈਨੂੰ ਸ਼ੂਗਰ ਦੀ ਪ੍ਰੋਬਲਮ ਕਰਕੇ ਲੱਤਾਂ ਲੁੱਤਾਂ ਦੁਖਣ ਲੱਗ ਗਏ ਨੇ ਬਈ, ਤੁਰੇ ਫਿਰਦੇ ਨੇ, ਕੰਮ ਕਰਦੇ ਨੇ ਘੱਟ ਦੁਖਦੇ ਨੇ, ਜਦੋਂ ਵਿਹਲੇ ਪਿਆ ਜਿਵੇਂ ਤੁਰੇ ਫਿਰਦੇ ਆ ਉੱਥੇ ਥਕਾਵਟ ਮੰਨ ਜਾਂਦਾ ਸਰੀਰ। ਉਹਦੇ ਕਰਕੇ ਹੁਣ ਮੈਂ 10 ਕੁ ਮਿੰਟ ਰੈਸਟ ਕੀਤੀ ਹੈ ਤੇ ਪੱਗਾਂ ਤੇ ਜਾਕਟਾਂ ਜੂਕਟਾਂ ਲਾ ਕੇ ਸਿੰਪਲ ਘਰ ਵਾਲੇ ਪਰਨੇ ਬੰਨੇ ਨੇ। ਤੇ ਹੁਣ ਜਿੰਨਾ ਵੀ ਚਿਰ ਹੋਇਆ ਘੰਟਾ ਅੱਧਾ ਘੰਟਾ ਉਹਨਾਂ ਨਾਲ ਵਿਆਹ ਵਾਲਿਆਂ ਦੇ ਜਾਵਾਂਗੇ ਤੇ ਨਾਲੇ ਗੋਲੀ ਲੈਤੀ ਹੈ ਸ਼ੂਗਰ ਵਾਲੀ। ਕਿਉਂ ਵਿਆਹ 'ਚ ਕੁਛ ਨਾ ਕੁਛ ਮਿੱਠਾ ਮੁੱਠਾ ਖਾਧਾ ਜਾਂਦਾ ਭਾਈ, ਉਹਦੇ ਕਰਕੇ ਫਿਰ ਪ੍ਰੋਬਲਮ ਆ ਜਾਂਦੀ ਹੈ।
ਘਰੇ ਤਾਂ ਆਪਾਂ ਵੀ ਨੋਰਮਲ ਖਾਣਾ ਖਾਂਦੇ ਹਾਂ, ਉਹਦਾ ਚੀਜ਼ ਦਾ ਫਰਕ ਬਹੁਤ ਰਹਿੰਦਾ ਜੀ ਇਹ ਚੀਜ਼ਾਂ ਦਾ। ਅਤੇ ਆ ਕੇ ਜਦੋਂ ਉੱਧਰ ਗਿਆ, ਬਲੱਡ ਵੱਧ ਗਿਆ ਥੋੜ੍ਹਾ ਜਿਹਾ, ਘਬਰਾਹਟ ਹੋ ਗਈ। ਮਿਸਤਰੀ ਨੇ ਕੰਧਾਂ ਜਿਹੜੀਆਂ ਕੁੰਡੇ ਜਿੱਥੇ ਮੈਂ ਕਿਹਾ ਸੀ ਉੱਥੇ ਲਾਏ ਨਹੀਂ, ਉੱਚੇ ਚੱਕ ਤੇ ਕੁੰਡੇ ਉੱਚੇ ਲਾ ਤੇ ਹੁਣ ਪਟਾ ਕੇ ਉਹ ਨੀਵੇਂ ਕਰਨ ਨੂੰ ਕਹਿ ਕੇ ਆਇਆ। ਇੱਕ ਜਿਹੜਾ ਉਹਦਾ ਹੰਪ ਬਣਾਉਣਾ ਸੀ ਜਿੱਥੋਂ ਦੀ ਮੱਝਾਂ ਨੇ ਹੇਠਾਂ ਖੋਲ ਖੇਲ 'ਚ ਵੜਨਾ, ਉਹ ਬਾਹਰੇ ਥਾਂ ਪਿਆ ਸੀ। ਕੱਲ੍ਹ ਦਾ ਕਹੀ ਸੀ ਵੀ ਇੱਥੋਂ ਆਪਾਂ ਐਂ ਬਣਾਉਣਾ, ਮੈਂ ਵਗ ਗਿਆ ਵਿਆਹ ਮਗਰੋਂ ਅੰਦਰ ਬਣਾਉਣ ਲੱਗ ਗਏ। ਉੱਥੇ ਬੋਰੀ ਡੇਢ ਬੋਰੀ ਸੀਮੈਂਟ ਦੀ ਖਰਾਬ ਹੋ ਗਈ। ਉੱਥੇ ਆ ਕੇ ਮਾਂਜਾ ਇੰਨਾ ਖਰਾਬ ਹੋਇਆ ਅਤੇ ਚੱਲ ਉਹਨਾਂ ਨੂੰ ਕਹਿ ਤਾ ਹੁਣ ਮੈਂ ਕਿਹਾ ਲੋਟ ਕਰੋ, ਅਤੇ ਜੀ ਜਾਣ ਲੱਗਿਆ ਮੇਰਾ ਉੱਥੇ ਵੀ ਖੜ੍ਹਨ ਨੂੰ ਜੀਅ ਨਹੀਂ ਕਰਿਆ। ਮੈਂ ਇੱਧਰ ਆਪਣੇ ਇੱਧਰਲੇ ਘਰ ਹੀ ਆ ਗਿਆ। ਚਲੋ ਇੱਕ ਦਿਨ ਵੱਧ ਲੱਗ ਜੀ, ਹੋਣਾ ਤਾਂ ਕੀ ਹੁੰਦਾ ਕੰਮ 'ਤੇ, ਇੱਕ ਦਿਨ 'ਚ ਵੱਧ ਹੋ ਜੂਗਾ, ਹੋਰ ਕੀ ਆ ਫਿਰ, ਇਹਦਾ ਕੋਈ ਹੋਰ ਹੱਲ ਵੀ ਨਹੀਂ ਹੈਗਾ ਨਾ। ਅਤੇ ਚਲੋ ਠੀਕ ਹੈ, ਹੋਰ ਮੈਨੂੰ ਆਸ ਆ ਕਿ ਤੁਸੀਂ ਵੀ ਸਾਰੇ ਤੰਦਰੁਸਤ ਹੋਵੋਗੇ। ਮੈਂ ਤਾਂ ਆਪਦੀ ਕਹਾਣੀ ਲੈ ਕੇ ਬਹਿ ਗਿਆ ਨਾ। ਅਤੇ ਅੱਜ ਬਲੌਗ 'ਚ ਬਸ ਇੰਨਾ ਹੀ ਬਾਈ, ਬਣੇ ਰਹੋ ਕੱਲ੍ਹ ਦੇ ਬਲੌਗ ਲਈ। ਧੰਨਵਾਦ ਤੁਹਾਡਾ ਅਤੇ ਪਿਆਰ ਦਿਓ, ਛੋਟਾ ਜਿਹਾ ਬਲੌਗ ਹੈ। ਅਤੇ ਆਪ ਜੀ ਦਾ ਤਰਸੇਮ ਸਿੰਘ ਰਾਜ ਆ। ਕੱਲ੍ਹ ਨੂੰ ਹੋਵਾਂਗੇ ਨਵੇਂ ਬਲੌਗ ਨਾਲ ਪੇਸ਼। ਧੰਨਵਾਦ ਜੀ।